ਸੰਗਰੂਰ ਦੇ ਵਿੱਚ ਵਿਧਾਇਕ ਨਰਿੰਦਰ ਕੌਰ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਜਲਦ ਹੀ ਨਗਰ ਕੌਂਸਲ ਦਾ ਪ੍ਰਧਾਨ ਨਿਯੁਕਤ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਜੋ ਵੀ ਵਿਕਾਸ ਕਾਰਜ ਰੁਕੇ ਹੋਏ ਨੇ ਉਹਨਾਂ ਨੂੰ ਜਲਦ ਹੀ ਪੂਰਾ ਕਰਵਾਇਆ ਜਾਵੇਗਾ।
ਉਹ ਕਲੀਅਰ ਆ, ਜਿਹੜਾ ਪ੍ਰਧਾਨ ਆ ਸੰਗਰੂਰ ਦਾ ਨਗਰ ਕੌਂਸਲ ਦਾ, ਉਹ ਆਮ ਆਦਮੀ ਪਾਰਟੀ ਦਾ ਹੀ ਬਣੂਗਾ, ਜਿਹੜੇ ਪਾਰਟੀ ਦੇ ਵਿੱਚ ਹੈਗੇ ਨੇ, ਜਿਹੜੇ ਪਾਰਟੀ ਤੋਂ ਜਿੱਤ ਕੇ ਆਏ ਨੇ। ਸੋ ਉਹਨਾਂ ਦੇ ਵਿੱਚੋਂ ਹੀ ਜਿਹੜਾ ਪਾਰਟੀ ਦਾ ਸੰਗਰੂਰ ਦਾ ਜਿਹੜਾ ਉਹ ਪ੍ਰਧਾਨ ਆ, ਅਸੀਂ ਜਿਹੜਾ ਆਪਣੇ ਵੱਲੋਂ ਜਿਹੜਾ ਦਵਾਂਗੇ। ਔਰ ਉਮੀਦ ਆ ਕਿ ਇਸ ਦੇ ਵਿੱਚ ਜਿਹੜੇ ਸਾਥੀ ਸਾਡੇ ਖਾਸ ਤੌਰ ਤੇ ਜਿਹੜੇ ਆਜ਼ਾਦ ਉਮੀਦਵਾਰ ਜਿੱਤ ਕੇ ਆਏ ਆ ਜਾਂ ਹੋਰ ਵੀ ਜਿਹੜੇ ਸ਼ਹਿਰ ਦੀ ਡਿਵੈਲਪਮੈਂਟ ਚਾਹੁੰਦੇ ਆ, ਸ਼ਹਿਰ ਦੇ ਜਿਹੜੇ ਕੰਮ ਚਾਹੁੰਦੇ ਆ, ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਆਓ ਰਲ ਮਿਲ ਕੇ ਆਪਾਂ ਲੋਕਾਂ ਦੇ ਜਿਹੜੇ ਕੰਮ ਕਰਨੇ, ਸਰਕਾਰ ਦਾ ਹਿੱਸਾ ਬਣ ਕੇ ਅਸੀਂ ਉਹਨਾਂ ਨੂੰ ਕੰਮ ਕਰਾਂਗੇ।
ਮੈਡਮ ਇਹਦਾ ਹੋਰ ਐਮਸੀ ਨਾਲ ਰਾਬਤਾ ਹੋਇਆ ਜੀ?
ਹਾਂਜੀ, ਰਾਬਤਾ ਚੱਲ ਰਿਹਾ, ਆਲਮੋਸਟ ਤਿਆਰੀ ਹੈ ਜਿਹੜੀ ਬੜੀ ਜਲਦੀ ਤੁਹਾਨੂੰ ਸ਼ਹਿਰ ਨੂੰ ਆਪਣੇ ਨੂੰ ਪ੍ਰਧਾਨ ਜਿਹੜਾ ਉਹਦਾ ਵੀ ਜਿਹੜਾ ਪਾਰਟੀ ਲੈਵਲ ਤੇ ਜਿਹੜਾ ਚੱਲ ਰਿਹਾ, ਜਿਹੜਾ ਮੰਥਨ ਵੀ ਹੋਇਆ ਉਸ ਚੀਜ਼ ਦੇ ਉੱਤੇ ਚੱਲ ਵੀ ਰਿਹਾ ਔਰ ਜਿਹੜੀਆਂ ਚੀਜ਼ਾਂ ਨੇ ਕਮੀਆਂ ਰਹੀਆਂ ਨੇ, ਔਰ ਕਿਉਂਕਿ ਮੈਂ ਹਲਕਾ ਵਿਧਾਇਕ ਹਾਂ ਤਾਂ ਉਹਨਾਂ ਦੀ ਚੀਜ਼ਾਂ ਦੀ ਜ਼ਿੰਮੇਵਾਰੀ ਮੇਰੀ ਬਣਦੀ ਹੈ ਤੇ ਮੈਂ ਵੀ ਉਸ ਚੀਜ਼ ਦੀ ਬਤੌਰ ਹਲਕਾ ਵਿਧਾਇਕ ਜ਼ਿੰਮੇਵਾਰੀ ਲੈਂਦੀ ਹਾਂ।
ਮੈਡਮ ਇਹਦਾ ਕੀ
ਸੋ ਜਿੱਥੇ ਕਿਤੇ ਕੋਈ ਕਮੀਆਂ ਹੈਗੀਆਂ ਨੇ, ਇਹ ਜਿਹੜੀਆਂ ਇਲੈਕਸ਼ਨਾਂ ਨੇ, ਮੈਂ ਤਾਂ ਕਹਿੰਦੀ ਹਾਂ ਕਿ ਸਾਡੇ ਲਈ ਇੱਕ ਜਿਹੜਾ ਸ਼ੀਸ਼ਾ ਸੀਗਾ, ਸਾਨੂੰ ਸ਼ੀਸ਼ਾ ਜਿਹੜਾ ਲੋਕਾਂ ਨੇ ਦਿਖਾਇਆ ਔਰ ਇਸ ਤੋਂ ਬਾਅਦ ਜਿੱਥੇ ਜਿੱਥੇ ਕੋਈ ਕਮੀਆਂ ਹੈਗੀਆਂ ਨੇ, ਚਾਹੇ ਸਰਕਾਰ ਪੱਧਰ ਤੇ ਰਹੀਆਂ ਨੇ, ਚਾਹੇ ਮੇਰੇ ਲੈਵਲ ਤੇ ਰਹੀਆਂ ਨੇ, ਚਾਹੇ ਪਾਰਟੀ ਪੱਧਰ ਤੇ ਰਹੀਆਂ ਨੇ, ਉਹਨਾਂ ਨੂੰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਦੂਰ ਕਰਾਂਗੇ। ਔਰ ਇਹਨਾਂ ਚੀਜ਼ਾਂ ਦੇ ਨਾਲ ਮੈਂ ਇੱਕ ਵਾਰ ਫਿਰ ਕਹਿ ਦੇਵਾਂ ਕਿ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ, ਲੋਕਾਂ ਦਾ ਜਿਹੜਾ ਮਾਣ ਆ, ਲੋਕਾਂ ਦਾ ਜਿਹੜਾ ਫਤਵਾ, ਉਹ ਸਾਡੇ ਸਿਰ ਮੱਥੇ ਆ। ਉਹਦੇ ਕਰਕੇ ਜਿਹੜਾ ਸ਼ਹਿਰ ਦੇ ਡਿਵੈਲਪਮੈਂਟ ਦੇ ਕੰਮ ਨੇ, ਲੋਕਾਂ ਦੇ ਜਿਹੜੇ ਕੰਮ ਕਰਨੇ, ਉਹ ਨਹੀਂ ਕਿਸੇ ਦਾ ਵੀ ਕੋਈ ਕੰਮ ਰੁਕੂਗਾ। ਲੋਕ ਕੀ ਕਿਤੇ ਵੀ ਹਰਾਸ਼ ਨਹੀਂ ਹੋਣਗੇ। ਉਹ ਸਾਡੀਆਂ ਜ਼ਿੰਮੇਵਾਰੀਆਂ ਨੇ, ਅਸੀਂ ਆਪਣੀ ਜ਼ਿੰਮੇਵਾਰੀਆਂ ਨਿਭਾਵਾਂਗੇ।
ਸੋ ਵਿਕਾਸ ਕਾਰਜਾਂ ਨੂੰ ਜਲਦ ਪੂਰਾ ਕਰਵਾਉਣ ਦਾ ਵਾਅਦਾ ਕੀਤਾ ਗਿਆ। ਸੋ ਸੰਗਰੂਰ ਵਿਧਾਇਕ ਨਰਿੰਦਰ ਕੌਰ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦਾ ਹੀ ਜਿਹੜਾ ਕਿ ਮੇਅਰ ਬਣੇਗਾ। ਵਿਕਾਸ ਕਾਰਜ ਜਿਹੜੇ ਕਿ ਰੁਕੇ ਹੋਏ ਨੇ, ਜਿਹੜੇ ਕਿ ਲੰਬੇ ਸਮੇਂ ਤੋਂ ਪੈਂਡਿੰਗ ਪਏ ਹੋਏ ਨੇ, ਉਹਨਾਂ ਨੂੰ ਜਲਦ ਹੀ ਪੂਰਾ ਕਰਵਾਉਣ ਦਾ ਵੀ ਵਾਅਦਾ ਕੀਤਾ ਗਿਆ। ਸੋ ਸੰਗਰੂਰ ਦੇ ਵਿਧਾਇਕ ਨੇ ਵਿਕਾਸ ਕਾਰਜਾਂ ਨੂੰ ਜਲਦ ਪੂਰਾ ਕਰਵਾਉਣ ਦੇ ਲਈ ਪ੍ਰੈਸ ਕਾਨਫਰੰਸ ਕੀਤੀ ਅਤੇ ਲੋਕਾਂ ਦੇ ਲਈ ਵਾਅਦਾ ਕੀਤਾ। ਵਿਕਾਸ ਕਾਰਜਾਂ ਨੂੰ ਜਲਦ ਹੀ ਪੂਰਾ ਕੀਤਾ ਜਾਵੇਗਾ। ਜੋ ਵੀ ਵਿਕਾਸ ਕਾਰਜ ਜਿਹੜੇ ਕਿ ਰੁਕੇ ਹੋਏ ਨੇ ਉਹਨਾਂ ਨੂੰ ਜਲਦ ਹੀ ਪੂਰਾ ਕੀਤਾ ਜਾਵੇਗਾ ਤੇ ਆਮ ਆਦਮੀ ਪਾਰਟੀ ਦਾ ਹੀ ਮੇਅਰ ਹੈ ਜਿਹੜਾ ਕਿ ਉਹ ਇਸ ਵਾਰ ਬਣੇਗਾ।